ਇੱਕ ਔਰਤ ਦੇ ਨਾਲ ਪੰਜ ਲੱਖ ਰੁਪਏ ਦੀ ਦਿਨ ਦਿਹਾੜੇ ਲੁੱਟ ਹੋਈ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਬਾਘਾ ਪੁਰਾਣਾ ਤੋਂ, ਜਿੱਥੇ ਕਿ ਇੱਕ ਔਰਤ ਤੋਂ ਪੰਜ ਲੱਖ ਰੁਪਇਆ ਲੁੱਟ ਕੇ ਨੌਜਵਾਨ ਫਰਾਰ ਹੋ ਚੁੱਕੇ ਨੇ। ਜੀ ਹਾਂ, ਜਾਣਕਾਰੀ ਦੇ ਅਨੁਸਾਰ ਤੁਹਾਨੂੰ ਦੱਸ ਦਈਏ ਕਿ ਔਰਤ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਾ ਕੇ ਕਿਸੇ ਦੇ ਸੁਨਿਆਰੇ ਦੇ ਪੈਸੇ ਦੇਣ ਦੇ ਲਈ ਜਾ ਰਹੀ ਸੀ, ਤਾਂ ਜਦੋਂ ਉਹ ਦੁਕਾਨ ਦੇ ਕੋਲੇ ਪਹੁੰਚਦੀ ਆ ਤਾਂ ਕਾਰ ਤੇ ਸਵਾਰ ਦੋ ਨੌਜਵਾਨ ਆਉਂਦੇ ਨੇ ਤੇ ਜੋ ਪੰਜ ਲੱਖ ਰੁਪਏ ਵਾਲਾ ਬੈਗ ਸੀ ਉਹ ਖੋਹ ਕੇ ਫਰਾਰ ਹੋ ਜਾਂਦੇ ਨੇ। ਇਹ ਸੀਸੀਟੀਵੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕਾਰ ਤੇ ਸਵਾਰ ਹੋ ਕੇ ਦੋ ਨੌਜਵਾਨ ਆਉਂਦੇ ਨੇ। ਜਦੋਂ ਸੁਨਿਆਰੇ ਦੀ ਦੁਕਾਨ ਦੇ ਵੜਨ ਲੱਗਦੀ ਆ ਮਹਿਲਾ ਤਾਂ ਉਸ ਤੋਂ ਇਹ ਬੈਗ ਖੋਹ ਕੇ ਫਰਾਰ ਹੋ ਗਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਸੀਸੀਟੀਵੀ ਦੇ ਵਿੱਚ ਇਹ ਘਟਨਾ ਰਿਕਾਰਡ ਹੋਈ ਆ। ਕਾਰ ਤੇ ਫਰਾਰ ਹੋ ਗਏ ਨੇ ਤਾਂ ਮਹਿਲਾ ਪਿੱਛੇ ਵੀ ਭੱਜਦੀ ਆ, ਰੋਕਣ ਦੀ ਪੂਰੀ ਕੋਸ਼ਿਸ਼ ਕਰਦੀ ਆ, ਪਰ ਇਹ ਦੋਨੋਂ ਨੌਜਵਾਨ ਉਸ ਦਾ ਬੈਗ ਲੈ ਕੇ ਫਰਾਰ ਹੋ ਗਏ ਨੇ। ਕੀ ਕਹਿਣਾ ਸੀ ਮਹਿਲਾ ਦਾ, ਉਹ ਵੀ ਸੁਣਾ ਦਿੰਨੇ ਆ।
ਕੇ ਆਈ ਉੱਥੋਂ ਮੈਂ ਆ ਕੇ ਮੈਂ ਮੋਗੇ ਜ਼ਿਲ੍ਹੇ ਦੇ ਪੈਸੇ ਦੇਣੇ ਸੀ ਲੱਖ ਰੁਪਈਆ। ਮੈਂ ਕਿਹਾ ਮੈਂ ਇਹਨਾਂ ਦਾ ਵੀ ਦੇ ਜਾ। ਉਹਨਾਂ ਦੇ ਜਦੋਂ ਮੈਂ ਐ ਪੌੜੀ ਦਰਵਾਜ਼ੇ ਤੇ ਚੜਨ ਲੱਗੀ ਸੀ, ਉਹਨਾਂ ਦਾ ਹਜੇ ਗੇਟ ਨਹੀਂ ਸੀ ਖੁੱਲ੍ਹਾ ਹੈਗਾ। ਇੱਕ ਮੁੰਡਾ ਖੰਭੇ ਨਾਲ ਲੱਗਾ ਖੜਾ ਸੀ, ਇੱਕ ਗੱਡੀ 'ਚ ਬੈਠਾ ਸੀਗਾ। ਮੇਰੇ ਕੋਲੇ ਲਾਲ ਰੰਗ ਦਾ ਲਿਫਾਫਾ, ਨਰੰਜਨ ਕੋਟਕਪੂਰੇ ਵਾਲਿਆਂ ਦਾ ਲਿਫਾਫਾ, ਉਹਦੇ ਵਿੱਚ ਮੇਰਾ ਲਾਲ ਰੰਗ ਦਾ ਪਰਸ ਆ, ਸਾਰੇ ਮੇਰੇ ਡਾਕੂਮੈਂਟ ਵਿੱਚ ਮੇਰੇ ਪੈਸੇ ਆ।
ਹੂੰ
ਜਦੋਂ ਮੈਂ ਇੰਜ ਫੜਿਆ ਸੀਗਾ, ਉਹ ਮੁੰਡਾ ਲਾਲ ਟੀ-ਸ਼ਰਟ ਵਾਲਾ ਆਇਆ, ਕਾਲਾ ਪਜਾਮਾ ਪਾਇਆ, ਉਹਨੇ ਮੇਰੇ ਤੋਂ ਖੋਹਿਆ।
ਹੂੰ
ਮੈਂ ਉਹਦੀ ਪੁੱਤ ਐਂ ਕਰਕੇ ਬਾਂਹ ਫੜ ਲਈ, ਉਹ ਭੱਜ ਕੇ ਗੱਡੀ 'ਚ ਵੜ ਗਿਆ।
ਹੂੰ
ਮੈਂ ਗੱਡੀ ਦਾ ਉਹ ਦੂਜਾ ਹੈਂਡਲ ਫੜ ਕੇ ਅੰਦਰ ਵੜੀ। ਜਿਹੜਾ ਮੁੰਡਾ ਗੱਡੀ ਚਲਾਉਂਦਾ ਸੀ ਉਹਨੇ ਮੈਨੂੰ ਲੱਤ ਮਾਰੀ ਤੇ ਮੈਨੂੰ ਬਾਹਰ ਕੱਢਤਾ। ਮੈਂ ਡਿੱਗ ਪਈ, ਉੱਥੇ ਰੌਲਾ ਪਾਇਆ। ਇੱਕ ਮੋਟਰਸਾਈਕਲ ਵਾਲਾ ਜ਼ਰੂਰ ਮਗਰ ਲੱਗਾ, ਹੋਰ ਨਹੀਂ ਉੱਥੇ ਮੇਰੇ ਚੰਗਾ।
ਕਿਹੜੀ ਬੈਂਕ ਕਿਹੜੀ ਸੀ?
ਬੈਂਕ ਇੱਕ ਸਿਕਸ ਬੈਂਕ ਮੁੱਦਕੀ ਰੋਡ ਤੇ।
ਐਕਸਰੇ ਮੁੱਦਕੀ ਰੋਡ ਤੇ ਇਹ ਸਾਰਾ ਕੁਝ ਉੱਥੇ ਹੋਇਆ?
ਹਾਂ, ਨਹੀਂ, ਇਹ ਮੋਗੇ ਰੋਡ ਤੇ ਹੋਇਆ।
ਇਹ ਮੋਗੇ ਰੋਡ ਤੇ ਹੋਇਆ।
ਉੱਥੇ ਮੈਂ ਡੇਢ ਲੱਖ ਰੁਪਈਆ ਭਰ ਕੇ ਉਧਰੋਂ ਆ ਗਈ ਆਟੋ ਤੇ।
ਇਹਦਾ ਮਤਲਬ ਤੁਹਾਡੇ ਮਗਰ ਲੱਗੇ ਹੋਏ ਸੀ ਉਹ?
ਇਹ ਨਹੀਂ ਮੈਨੂੰ ਪਤਾ ਵੀ ਉੱਥੋਂ ਮੇਰੇ ਮਗਰ ਲੱਗ ਗਏ। ਮੈਂ ਆਟੋ ਤੇ ਆ ਗਈ ਹਾਂ। ਜਦੋਂ ਮੈਂ ਆਟੋ ਇੱਥੋਂ ਉਤਰ ਕੇ ਵੀ ਥਾਂ ਸੁਨਿਆਰੇ ਦੇ ਵੜਨ ਲੱਗੀ, ਉਦੋਂ ਖੋਏ ਉਹਨਾਂ ਨੇ ਮੇਰੇ ਤੋਂ। ਇੱਕ ਮੁੰਡੇ ਦੇ ਲਾਲ ਟੀ-ਸ਼ਰਟ ਆ, ਕਾਲਾ ਪਜਾਮਾ, ਇੱਕ ਦੇ ਚਿੱਟੀ ਟੀ-ਸ਼ਰਟ ਆ, ਕਾਲਾ ਪਜਾਮਾ। ਇੱਕ ਉਹ ਜਿਹੜਾ ਚਲਾਉਂਦਾ ਸੀ ਉਹਦੇ ਮੂਹਰੇ ਮੈਂ ਬਹਿਣ ਲੱਗੀ ਆ, ਉਹ ਖੋਲ ਕੇ ਗੱਡੀ ਉਹਨੇ ਮੈਨੂੰ ਲੱਤ ਮਾਰ ਕੇ ਬਾਹਰ ਸਿੱਟਤਾ, ਮੈਂ ਡਿੱਗ ਪਈ।
ਕਿੰਨੀ ਟੋਟਲ ਅਮਾਉਂਟ ਸੀਗੀ ਤੁਹਾਡੀ?
ਮੈਂ ਪੰਜ ਲੱਖ ਰੁਪਈਆ ਲੈ ਕੇ ਆਈ, ਸੱਤ ਲੱਖ ਦੀ ਮੇਰੀ ਉੱਥੇ ਲਿਮਟ ਸੀਗੀ। ਮੈਂ ਡੇੜੀ ਭਰਿਆ ਮੈਨੂੰ ਮੇਰੇ ਬਾਹਰ ਆ, ਮੈਂ ਕੱਲੀ ਉੱਥੋਂ ਬਾਹਰੋਂ ਪੈਸੇ ਉਹਨਾਂ ਨੇ ਘੱਲੇ ਸੀਗੇ।
ਤੁਹਾਡੇ ਨਾਲ ਕੋਈ ਹੋਰ ਹੈ ਨਹੀਂ ਸੀ ਕੋਈ? ਇਕੱਲੇ ਸੀ ਤੁਸੀਂ? ਤੇ ਇਹ ਮੋਗਾ ਰੋਡ ਤੇ ਕਿਹੜੀ ਜ- ਦੁਕਾਨ ਦੀ ਗੱਲ ਕਰਦੇ ਤੁਸੀਂ?
ਮੋਗਾ ਜ਼ਿਲ੍ਹੇ
ਜੁਐਲਰ ਮੋਗਾ, ਆਹ ਕਿਹੜੇ ਹੋ? ਹਾਂ,
ਨਹੀਂ, ਮੋ ਜਿਹੜਾ ਮੋਗੇ ਤੋਂ ਆਉਂਦਾ ਹੈ।
ਅੱਛਾ, ਉਹ ਉਹਨਾਂ ਦੇ ਚਲੇ ਗਏ, ਉੱਥੋਂ ਸਾਰੀ ਘਟਨਾ ਵਾਪਰੀ ਆ ਤੇ ਉੱਥੇ ਸੀਸੀਟੀਵੀ ਦਾ ਹੋਊਗੀ।
ਹਾਂ,
ਹਾਂ, ਉੱਥੇ ਵਾਧੂ ਕੈਮਰੇ ਹੈਗੇ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਰਾਜੇਆਣੇ ਦੀ ਪੁੱਤ।
ਮੈਂ ਨਾਲੇ ਸਵੇਰੇ ਕਿਹਾ ਵੀ ਉਹਨਾਂ ਨੂੰ, ਮੈਂ ਕਿਹਾ ਨਾ ਮੈਂ ਨਹੀਂ ਭਰ ਕੇ ਆਉਣੇ, ਮੈਨੂੰ ਆਂਦੇ ਆਪਣੀ ਲਿਮਟ ਭਰਿਆ, ਵਿਆਜ ਪਈ ਜਾਂਦਾ।
ਕੋਈ ਆਉਂਦਾ ਤੁਹਾਡਾ ਕੋਈ ਬੰਦਾ ਮਗਰ ਨਾਲ ਆਇਆ?
ਪਿੰਡ ਦੇ ਮੈਂਬਰ ਹੁੰਦੇ ਆ।
ਕਿਹਨੂੰ ਕਿਹਾ ਤੁਸੀਂ?
ਇੱਕ ਸੁਖਵੀਰ, ਇੱਕ ਦੀ ਗੁਰਦੀਪ ਸਿੰਘ ਦੀਪਾ।
ਹੋਰ ਕਿਸੇ ਨੂੰ ਕਹਿਣ ਦੀ ਲੋੜ ਹੈ? ਮੈਂ ਕਹਿ ਦਿਆਂ।
ਕਿੰਨੇ ਕਿੰਨੇ ਜਾਣੇ ਸੀਗੇ ਉਹ?
ਉਹ ਦੋ ਜਾਣੇ ਹੀ ਆ ਪੁੱਤ।
ਗੱਡੀ ਦੇ ਵਿੱਚ ਤੁਸੀਂ ਕੋਈ ਨੰਬਰ ਵਗੈਰਾ ਨੋਟ ਕੀਤਾ ਗੱਡੀ ਦਾ?
ਦੋ ਮੈਨੂੰ ਤਾਂ ਚਾਲੀ ਸਤਾਹਠ ਹੀ ਦਿਸਿਆ, ਚਾਲੀ ਸਤਾਹਠ ਵਾਲੇ ਮੁੰਡੇ ਕਹਿੰਦੇ ਸਾਡੀ ਗੱਡੀ ਆ।
ਉਹ ਨਹੀਂ,
ਚਾਰ ਸੌ ਚਾਲੀ।